ਦੋਸਤੋ, ਅਕਸਰ ਹੀ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਨੇ, ਬੜੀਆਂ ਹੀ ਨਿਡਰ ਰਹਿ ਕੇ ਕੀਤੀਆਂ ਜਾਂਦੀਆਂ ਨੇ। ਕਈ ਵਾਰੀ ਨੀਗਰੋ ਜਿਹੜੇ ਕਾਲੇ ਹੁੰਦੇ ਨੇ, ਉਹ ਗੋਲੀ ਤੱਕ ਮਾਰ ਦਿੰਦੇ ਨੇ ਸਟੋਰ ਦੇ ਕੀਪਰ ਨੂੰ। ਸਟੋਰ ਕੀਪਰ ਬਹੁਤ ਸਾਰੇ ਜਿਹੜੇ ਅਸਲਾ ਨਾਲ ਰੱਖਦੇ ਨੇ, ਤਾਂ ਜ਼ਿਆਦਾਤਰ ਸਰਦਾਰ ਹੀ ਜਿਹੜੇ ਸਟੋਰ ਕੀਪਰ ਨੇ, ਜਿਹੜੇ India 'ਚੋਂ ਗਏ ਹੋਏ ਨੇ, ਉਹੀ ਦਲੇਰੀ ਦੇ ਨਾਲ ਇਹਨਾਂ ਸਟੋਰਾਂ ਦੇ ਵਿੱਚ ਕੰਮ ਕਾਰ ਕਰਦੇ ਨੇ। ਤਾਂ ਬਹੁਤ ਸਾਰੀਆਂ ਲੁੱਟਾਂ ਖੋਹਾਂ ਜਿਹੜੀਆਂ ਆਮ ਹੁੰਦੀਆਂ ਆਪਾਂ ਦੇਖਦੇ ਹਾਂ ਵੀਡੀਓਜ਼ ਦੇ ਵਿੱਚ, ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ ਵਿਦੇਸ਼ ਤੋਂ। ਤਾਂ ਹੁਣ ਇੱਕ ਇਹ ਜਿਹੜੀ ਹੋਰ ਵੀਡੀਓ ਵਿਦੇਸ਼ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਰਦਾਰ ਜੀ ਆਪਣੀ ਸ਼ਾਪ ਦੇ ਅੰਦਰ ਹੁੰਦੇ ਨੇ ਤਾਂ ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਿੰਨ ਲੁਟੇਰਿਆਂ ਦੇ ਵੱਲੋਂ। ਹਾਲਾਂਕਿ ਉਹ ਅਸਲੇ ਨਾਲ, ਹਥਿਆਰਾਂ ਨਾਲ ਲੈਸ ਹੁੰਦੇ ਨੇ, ਪਰ ਸਰਦਾਰ ਜੀ ਆਪਣੇ ਸ਼੍ਰੀ ਸਾਹਿਬ ਦੇ ਨਾਲ ਹੀ ਉਹਨਾਂ ਨੂੰ ਭਜਾ ਲੈਂਦੇ ਨੇ। ਐਵੇਂ ਤਾਂ ਨਹੀਂ ਗੁਰੂ ਸਾਹਿਬ ਨੇ ਇਹ ਜਿਹੜਾ ਸ਼ਸਤਰ ਬਖਸ਼ਿਆ ਹੋਇਆ। ਦੇਖੋ ਕਿਸ ਤਰੀਕੇ ਦੇ ਨਾਲ ਆਪਣੀ ਹਿਫਾਜ਼ਤ ਦੇ ਲਈ ਸਿੰਘ ਸਾਹਿਬ ਦੇ ਵੱਲੋਂ ਸ਼੍ਰੀ ਸਾਹਿਬ ਕੱਢਿਆ ਗਿਆ ਤੇ ਇਹਨਾਂ ਨੂੰ ਮੂਹਰੇ ਮੂਹਰੇ ਭਜਾਇਆ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਤਿੰਨ ਤੇ ਇਹ ਜਿਹੜਾ ਸਿੰਘ ਗੁਰੂ ਦਾ ਸ਼ੇਰ ਕੱਲਾ, ਫਿਰ ਵੀ ਮੂਹਰੇ ਮੂਹਰੇ ਲਾ ਲਏ ਨੇ।